ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਕੰਦੋਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕੋ ਵੈੜ ਦਿਖਾਉਣੀ ਆਪਾਂ, ਤੇ ਆਪਾਂ ਪਹੁੰਚੇ ਆ ਵੀਰ ਨਿਸ਼ਾਨ ਸਿੰਘ ਹੋਣਾ ਕੋਲ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਦੇ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਵਾਹਿਗੁਰੂ ਦੀ ਜੀ।
ਵਧੀਆ ਚਾਹੀਦਾ, ਵਧੀਆ ਚਾਹੀਦਾ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਨਿਸ਼ਾਨ ਸਿੰਘ ਜੀ, ਪਿੰਡ ਕੰਦੋਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9501150226।
ਠੀਕ ਹੈ ਜੀ।
ਹਾਂਜੀ।
ਤੇ ਆ ਦੱਸਿਓ ਵੈੜ ਦੇ ਬਾਰੇ ਕਿੰਨਾ ਕੁ ਟਾਈਮ ਹੋ ਗਿਆ?
ਵੀਰ ਜੀ, ਪਹਿਲਾ ਸੂਆ ਵੈੜ ਜੇ ਤੇ ਦੁੱਧ ਇਸ ਟਾਈਮ ਇਹਦੇ ਕੋਲ 8 ਕਿਲੋ ਜੀ, ਤੇ ਗਾਂ 1.5 ਮਹੀਨੇ ਦੀ ਬਣੀ ਵੀ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਚੈੱਕ ਕਰ ਸਕਦੇ।
ਮੇਰੀ ਉਹਦਾ ਸਰਕਾਰੀ ਡਿਊਟੀ ਹੈ, ਡੰਗਰ ਡਾਕਟਰੀ ਦਾ ਕੰਮ ਆ, ਸਰਕਾਰੀ ਡਿਊਟੀ ਆ, ਪਰ ਮੈਂ 2 ਮਹੀਨਿਆਂ ਦੀ ਚੈੱਕ ਕਰਦਾ ਵੀਰ ਜੀ, 1.5 ਮਹੀਨੇ ਦੀ ਚੈੱਕ ਪਾਸ ਨਹੀਂ ਆਪਾਂ, ਗਰੰਟੀ ਨਹੀਂ ਦਿੰਦੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਦੁੱਧ ਮੇਰੇ ਘਰ ਕੋਈ 8 ਕਿਲੋ ਜਿੱਦਾਂ ਮਰਜ਼ੀ ਚੋ ਕੇ ਖੜੇ, ਤੇ ਜੇ ਕੋਈ ਆਨਲਾਈਨ ਮੰਗਾਊਗਾ 6 ਕਿਲੋ ਦੀ ਮੇਰੀ ਗਰੰਟੀ ਹੋਊਗੀ ਕਿਸੇ ਦੇ ਘਰ ਦੀ।
ਲਓ ਬਾਈ, ਠੀਕ ਹੈ। ਲਓ ਬਾਈ ਜੀ, ਕੱਦ। ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਖੋਲੋ ਵੀਰ ਜੀ ਫਿਰ। ਲਓ ਬਾਈ ਜੀ, ਕੱਦ ਕਾਠ ਜੀ ਬਹੁਤ ਹੀ ਚੰਗੀ ਆ ਤੇ ਵੀ ਕ੍ਰੋਸ ਦੇ ਵਿੱਚ ਗਈ ਆ। ਤੇ ਸੱਜਰ ਨੇ ਕਿੰਨਾ ਕੁ ਚਵਾਇਆ ਸੀ ਦੁੱਧ ਵੀਰ ਜੀ?
ਸੱਜਣ ਨੇ ਵੀਰ ਜੀ 14-15 ਕਿਲੋ ਦੀ ਜਾਂਦੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ, ਸੱਜਰ ਨੇ 14-15 ਲੀਟਰ ਜਿਹੜਾ ਦੁੱਧ ਚਵਾਇਆ ਵਾ, ਤੇ ਇਸ ਟਾਈਮ ਜਿਹੜਾ ਵੀਰ ਦੇ ਕੋਲ 8 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ ਵੈੜ ਦੇ ਕੋਲ। ਤੇ ਕਰੋ ਚੈੱਕ ਬਾਕੀ ਤੁਸੀਂ ਨਾਲ ਅੱਗੇ ਤੋਂ ਅਡਰ ਕੁਆਲਿਟੀ। ਕਿੰਨੇ ਕੁ ਵਜੇ ਸਵੇਰੇ ਚਵਾਈ ਕੀਤੀ ਵੀਰ ਜੀ?
ਵੀਰ ਜੀ, ਸਵੇਰੇ 8 ਵਜੇ ਚਵਾਈ ਕੀਤੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, 8 ਵਜੇ ਦੀ ਚਵਾਈ ਜੇ, ਤੇ ਵੀਰ ਭਰਾ ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬਾਕੀ ਕੱਦ ਕਾਠ ਬਹੁਤ ਹੀ ਚੰਗਾ ਵਾ। ਤੇ ਦੂਜੇ ਲਈ ਗਾਂ ਗੱਭਣ?
ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਠੀਕ ਹੈ। ਲਓ ਬਾਈ, ਦੂਜੇ ਸੂਏ ਲਈ ਗਾਂ ਗੱਭਣ ਹੈ 1.5 ਕੁ ਮਹੀਨੇ ਦੀ, ਤੇ ਵੀਰ ਕਹਿੰਦਾ ਕਿ 1.5 ਮਹੀਨਾ ਪੂਰਾ ਹੋ ਗਿਆ ਵਾ ਤੇ ਚੈੱਕ ਪਾਸ ਨਹੀਂ ਅਜੇ ਕਰਾਈ, ਤੇ ਵੀਰ ਦਾ ਆਪਣਾ ਹੀ।
ਬਾਕੀ ਠੰਡੀ ਸੀਲ ਜੇ ਵੀਰ ਜੀ, ਆਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਹੈ, ਠੰਡੀ ਸੀਲ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਇਹਦਾ।
ਹਾਂਜੀ ਹਾਂਜੀ। ਆਓ। ਹਾਂਜੀ।
ਤੇ ਕੀ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਨਾ ਵੀਰ ਜੀ 21 ਨਾ 20, 18,000 ਦੀ ਲਾਸਟ ਦੇ ਦਾਂਗੇ।
ਕਰ ਦਈਏ ਮਾਣ ਤਾਨ ਥੋੜ੍ਹਾ ਜਿਹਾ ਹੋਰ?
ਕੋਈ ਨਹੀਂ, ਹੋਰ ਵੀਰ ਫੋਨ ਲਾਊਗਾ, ਹੋਰ ਮਾਣ ਤਾਨ ਕਰਾਂਗੇ।
ਮੌਕੇ ਤੇ?
ਹਾਂਜੀ, ਮੌਕੇ ਤੇ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ। ਲਓ ਬਾਈ, ਵੀਰ ਕਹਿੰਦਾ ਕਿ ਮੌਕੇ ਤੇ ਮਾਣ ਤਾਨ ਕਰ ਦਾਂਗੇ ਖੁੱਲ੍ਹਾ ਹੀ, ਤੇ 18,000 ਵੀਰ ਦਾ ਮੁੱਲ ਹੀ ਰੱਖਿਆ ਵੀਰ ਨੇ, ਜੇ ਮੌਕੇ ਤੇ ਚਲੋ ਮਾਣ ਤਾਨ ਹੋਰ ਕਰ ਦਿਓ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।